ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਜਿੱਥੇ ਆਪਾਂ ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਪੰਜਵੀਂ ਜੋਤ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਨਾਮ ਬਹੁਤ ਜਾਹੋ ਜਲਾਲ ਨਾਲ ਮਨਾ ਰਹੇ ਆ, ਉੱਥੇ ਤੁਸੀਂ ਵੀ ਸੰਗਤਾਂ ਇਸ ਗੁਰਦੁਆਰਾ ਸਿਮਰਨਸਰ ਸਾਹਿਬ ਦੇ ਵਿਖੇ ਜਿੱਥੇ ਉਹ ਸ਼ਹੀਦੀ ਗੁਰਪੁਰਬ ਮਨਾ ਰਹੇ, ਉੱਥੇ ਉਸ ਮਹਾਨ ਤਪਸਵੀ, ਉਸ ਮਹਾਨ ਪਵਿੱਤਰ ਰੂਹ ਜਿਸ ਪਵਿੱਤਰ ਨੇ ਗੁਰੂ ਸਿਧਾਂਤ ਨੂੰ ਆਪਣੇ ਪਿੰਡੇ ਤੇ ਹੰਢਾਇਆ, ਉਹਨਾਂ ਦੀ ਬਰਸੀ ਵੀ ਮਨਾ ਰਹੇ। ਮੈਂ ਬੈਠਾ ਸੋਚਦਾ ਸੀ ਕਿ ਗੁਰੂ ਨਾਨਕ ਦੇਵ ਦੇ ਕਾਲ ਤੋਂ ਲੈ ਕੇ ਇਹ ਕਾਰਜ ਆ ਕਿ ਧਰਮ ਦੇ ਨਾਲ ਚਾਹੇ ਮੁਸਲਮਾਨਾਂ ਦੀ ਉਸ ਵੇਲੇ ਦੀ ਹਕੂਮਤ ਸੀ, ਚਾਹੇ ਗੋਰਿਆਂ ਦੀ ਹਕੂਮਤ ਸੀ, ਚਾਹੇ ਅੱਜ ਦੀ ਹਕੂਮਤ ਆ, ਕਿਹੜਾ ਕਾਰਜ ਆ, ਕਿਉਂ ਗੁਰੂ ਘਰਾਂ ਦੇ ਨਾਲ ਜਾਂ ਸਿੱਖ ਧਰਮ ਦੇ ਨਾਲ ਅੰਦਰੋਂ ਅੰਦਰ ਭਿੜਿਆ ਜਾ ਰਿਹਾ। ਤੇ ਮੈਂ ਬੈਠਾ ਮਹਿਸੂਸ ਕਰਦਾ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿਹੜਾ ਸਾਨੂੰ ਉਹ ਪਵਿੱਤਰ ਸਿਧਾਂਤ ਦਿੱਤਾ ਸੀ ਨਾ, ਜਿਹਦਾ ਵਿਰੋਧ ਵੀ ਬਹੁਤ ਹੋਇਆ, ਉਹ ਸੀਗਾ ਪਵਿੱਤਰ ਮਨੁੱਖਤਾ ਨੂੰ ਇੱਕ ਸਮਤਲ ਤੇ ਲੈ ਕੇ ਆਉਣਾ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਸ ਵੇਲੇ ਕਿਹੜਾ ਸਿਧਾਂਤ ਬਖਸ਼ਿਸ਼ ਕੀਤਾ ਸੀ ਇੱਕ ਓੰਕਾਰ ਦਾ, ਕਿ ਮਨੁੱਖਤਾ ਇੱਕ ਓੰਕਾਰ ਦੇ ਪਵਿੱਤਰ ਸਿਧਾਂਤ ਵਿੱਚ ਪਰੋਈ ਜਾਵੇ। ਤੇ ਸਤਿਗੁਰੂ ਜੀ ਨੇ ਇਸ ਧਰਤੀ ਦਾ ਭਰਮਣ ਕਰਕੇ ਚਾਹੇ ਸਿੱਧ ਗੋਸ਼ਟ ਸੀ, ਚਾਹੇ ਦੂਜੇ ਹੋਰ ਅਸਥਾਨਾਂ ਉੱਤੇ ਬੈਠੇ ਆਪਣੇ ਆਪਣੇ ਮਤ ਅਨੁਸਾਰ ਜਿਹੜੇ ਪੂਜਾ ਕਰਦੇ ਸੀ, ਉਹਨਾਂ ਦੇ ਕੋਲ ਜਾ ਕੇ ਗੁਰਸ਼ਬਦ ਦਾ ਸਤਿਗੁਰੂ ਜੀ ਨੇ ਉਹਨਾਂ ਮਾਨਸਿਕ ਰੂਹਾਂ ਨੂੰ ਜਿਹੜੀਆਂ ਕਮਜ਼ੋਰ ਹੋ ਚੁੱਕੀਆਂ ਸੀ ਤਕੜੀਆਂ ਵੀ ਕੀਤਾ। ਜਿਹੜੇ ਗੁਰੂ ਪੰਜਮ ਪਾਤਸ਼ਾਹ ਜੀ ਦਾ ਆਪਾਂ ਬਚਨ ਪੜ੍ਹਦੇ ਹਾਂ, ਗੁਰੂ ਨਾਨਕ ਨਾਨਕ ਹਰ ਸੋਈ, ਬਹੁਤ ਦੀ ਜਿਹੜੇ ਕੀਤੀ, ਪਰ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਪੰਜਵੀਂ ਜੋਤ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਪਰਿਭਾਸ਼ਾ ਵੀ ਦਿੱਤੀ ਸਾਨੂੰ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਹਰੀ ਦਾ ਰੂਪ ਧਾਰਨ ਕਰਕੇ ਇਸ ਧਰਤੀ ਤੇ ਆਏ। ਤੇ ਮੈਂ ਕੁਦਰਤੀ ਉਹ ਮੇਰੇ ਮਨ ਦੇ ਵਿੱਚ ਇੱਕ ਸਾਖੀ ਆ ਗਈ, ਜਿਹੜੇ ਪਾਕਿਸਤਾਨ ਅਸੀਂ ਤੁਰਿਓ ਸੀ, ਤੇ ਮੈਨੂੰ ਸਿੰਘ ਸਾਹਿਬ ਨੇ ਸੁਣਾਈ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਸੱਚਖੰਡ ਪਿਆਨਾ ਕਰਨ ਤੋਂ ਬਾਅਦ, ਜੋਤੀ ਜੋਤ ਸਮਾਉਣ ਤੋਂ ਬਾਅਦ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ।
ਦੀ ਇਸ ਜਗਤ ਜਲੰਧਰ ਨੂੰ ਠਾਰਨ ਲਈ ਪ੍ਰਗਟ ਹੋਈ। ਉਸ ਵੇਲੇ ਦੋ ਮਹਾਪੁਰਸ਼, ਜਿਨ੍ਹਾਂ ਵਿੱਚ ਧੰਨ ਧੰਨ ਬਾਬਾ ਬੁੱਢਾ ਜੀ ਤੇ ਨਾਲ ਉਹਨਾਂ ਦੇ ਭਾਈ ਬਾਲਾ ਜੀ, ਗੁਰੂ ਨਾਨਕ ਦੇਵ ਪਾਤਸ਼ਾਹ ਦੀ ਦੂਸਰੀ ਜੋਤ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਪੁੱਛਿਆ ਕਿ ਸਤਿਗੁਰ ਜੀ, 7 ਸਾਲ ਦੀ ਸੇਵਾ ਦੇ ਵਿੱਚ ਕਿਹੜੀ ਵੱਡੀ ਜੁਗਤੀ ਸੀ ਤੁਹਾਨੂੰ ਗੁਰਤਾ ਗੱਦੀ ਬਖਸ਼ਿਸ਼ ਹੋਈ? ਤੇ ਉਹ ਕਹਿੰਦੇ ਭਈ ਤੁਸੀਂ ਬਾਬਾ ਭਾਈ ਬਾਲਾ ਜੀ ਨੂੰ ਪੁੱਛਿਆ, ਤੁਸੀਂ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਕੀ ਜਾਣ ਕੇ ਪੂਜਾ ਕੀਤੀ? ਕਹਿੰਦੇ ਅਸੀਂ ਗੁਰਮੁਖ ਜਨ ਗੁਰੂ ਨਾਨਕ ਦੇਵ ਨੇ ਬਖਸ਼ਿਸ਼ ਕੀਤੀ। ਤੇ ਬਾਬਾ ਬੁੱਢਾ ਜੀ ਤੁਸੀਂ? ਉਹ ਕਹਿੰਦੇ ਅਸੀਂ ਸਤਪੁਰਸ਼ ਪੂਰਨ ਬ੍ਰਹਮ ਗਿਆਨੀ ਤੌਰ ਤੇ ਸਤਿਗੁਰਾਂ ਦੀ ਕੀਰਤੀ ਕੀਤੀ। ਤੇ ਸਤਿਗੁਰ ਜੀ ਕਹਿੰਦੇ ਤੁਹਾਨੂੰ ਫਿਰ ਸਤਿਗੁਰਾਂ ਨੇ ਬ੍ਰਹਮਤਾਈ ਬ੍ਰਹਮ ਗਿਆਨ ਦੀ ਅਵਸਥਾ ਬਖਸ਼ਿਸ਼ ਕਰਤੀ। ਤੇ ਗੁਰੂ ਸਾਹਿਬ ਜੀ, ਤੁਸੀਂ ਕਿਰਪਾ ਕਰੋ, ਤੁਸੀਂ ਕੀ ਜਾਣ ਕੇ ਕੀਰਤੀ ਕੀਤੀ? ਕਹਿੰਦੇ ਅਸੀਂ ਤਾਂ ਬ੍ਰਹਮ ਦਾ ਰੂਪ ਜਾਣ ਕੇ, ਰੱਬ ਦਾ ਰੂਪ ਜਾਣ ਕੇ ਕੀਰਤੀ ਕੀਤੀ ਤੇ ਰੱਬ ਨੇ ਸਾਨੂੰ ਵੀ ਰੱਬ ਰੂਪ ਬਣਾ ਦਿੱਤਾ। ਇਹ ਕੀਰਤੀ ਸਤਿਗੁਰੂ ਜੀ ਨੇ ਗੁਰਸ਼ਬਦ ਦੀ ਸਾਨੂੰ ਬਖਸ਼ਿਸ਼ ਕੀਤੀ ਸੀ। ਤੇ ਮੈਂ ਬੈਠਾ ਇਹ ਵੀ ਸੋਚਦਾ ਸੀ, ਉਸ ਵੇਲੇ ਦਾ ਮਾਨ ਸੀ, ਬੜਾ ਨਹੋਰਾ, ਮਨ ਦੇ ਵਿੱਚ ਬਹੁਤ ਗੁੱਸਾ ਆਇਆ ਕਿ ਸਤਿਗੁਰਾਂ ਨੂੰ ਏਡੇ ਵੱਡੇ ਤਸੀਹੇ ਦਿੱਤੇ ਜਾ ਰਹੇ ਆ। ਤੇ ਸਤਿਗੁਰਾਂ ਨੂੰ ਜਿੱਲੇ ਕਿਹਾ ਕਿ ਸਤਿਗੁਰ ਜੀ, ਕਿਉਂਕਿ ਬਹੁਤ ਨਵਾਜੀ ਰੂਹ ਸੀ, ਕੁਛ ਦਿਖਾ ਲਈਏ ਜਲਾਓ। ਤੇ ਗੁਰੂ ਸਾਹਿਬ ਜੀ ਨੇ ਹੱਥ ਫੜ ਕੇ ਕਿਹਾ, ਮੀਆਂ ਜੀ, ਅੱਖਾਂ ਮੀਟੋ, ਸਾਰਾ ਕੁਝ ਦਿਖ ਜਾਊਗਾ। ਜਿੱਲੇ ਅੱਖਾਂ ਮੀਟੀਆਂ ਤੇ ਸਾਰਾ ਕੁਝ ਦਿਸ ਗਿਆ। ਜਿਹੜੇ ਮਨ ਦੇ ਵਿੱਚ ਬਲਬਲੇ ਸੀ ਉਹ ਸਾਰੇ ਠੰਡੇ ਪੈ ਗਏ। ਇਹ ਗੁਰਸ਼ਬਦ ਦੀ ਸਤਿਗੁਰੂ ਜੀ ਨੇ ਸੋਝੀ ਬਖਸ਼ਿਸ਼ ਕੀਤੀ ਸੀ। ਸੋ ਪੰਜਮ ਪਾਤਸ਼ਾਹ ਸਿੱਖ ਨੂੰ ਚੇਤੇ ਰੱਖਣੀ ਚਾਹੀਦੀ ਗੱਲ, ਅੱਜ ਵੀ ਗੁਰੂ ਸਾਹਿਬ ਸਾਡੇ ਵਿੱਚ ਬਿਰਾਜਮਾਨ ਆ। ਤੇ ਕਈ ਵਾਰੀ ਮਨੁੱਖ ਖਾਸਾ ਵੀ ਪੈਦਾ ਕਰਦੇ ਆ ਤੇ ਗੁਰੂ ਸਾਹਿਬ ਬਿਰਾਜਮਾਨ ਕਿੱਦਾਂ ਆ? ਗੁਰੂ ਸਾਹਿਬ ਗੁਰਸ਼ਬਦ ਕਰਕੇ ਸਾਡੇ 'ਚ ਬਿਰਾਜਮਾਨ। ਅੱਜ ਵੀ ਗੁਰੂ ਕੇ ਸਿੱਖ ਇਸ ਗੁਰਜੋਤ ਤੋਂ ਆਸ਼ੇ ਅਨੁਸਾਰ ਕੀਰਤੀ ਕਰਕੇ ਸਤਿਗੁਰਾਂ ਦੇ ਦਰਸ਼ਨ ਵੀ ਕਰ ਲੈਂਦੇ ਆ। ਤੇ ਮੈਂ ਦੇਖਦਾ ਸੀ ਕਿ ਗੁਰੂ ਸਾਹਿਬ ਜੀ ਨੇ ਜਿੱਲੇ ਪਰ ਉਪਕਾਰ ਕੀਤਾ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਰਚਨਾ ਕੀਤੀ, ਤੇ ਉਸ ਵੇਲੇ ਦੋ ਬ੍ਰਹਮ ਗਿਆਨੀ ਅਵਸਥਾ ਪਦਾਰਥ ਵਿੱਚ ਗੁਰੂ ਬਾਦਸ਼ਾਹ ਪ੍ਰਵਾਨੀ ਆਪਣੇ ਮੁਖਾਰਬਿੰਦ ਤੋਂ ਸਤਿਗੁਰ ਜੀ ਉਚਾਰਨ ਕਰ ਰਹੇ ਆ। ਤੇ ਦੇਖੋ ਦੂਜੇ ਪਾਸੇ ਭਾਈ ਗੁਰਦਾਸ ਜੀ ਨੂੰ ਕਿੱਡਾ ਵੱਡਾ ਰੁਤਬਾ ਬਖਸ਼ਿਸ਼ ਕੀਤਾ, ਆਪਣੀ ਰਸਨਾ ਦੇ ਨਾਲ ਉਹਦੀ ਕਲਮ ਨੂੰ ਰਸਨਾ ਬਣਾ ਦਿੱਤਾ ਕਿ ਰੰਚਕ ਮਾਤਰ ਕਿਤੇ ਕੋਈ ਤੁਕ ਮਾਤਰ ਰਹਿ ਨਾ ਜਾਵੇ। ਇਹ ਸਤਿਗੁਰ ਜੀ ਨੇ ਅਧਿਆਤਮਿਕਤਾ ਦਾ ਮਾਰਗ ਉਹ ਭਾਈ ਗੁਰਦਾਸ ਜੀ ਨੂੰ ਬਖਸ਼ਿਸ਼ ਕੀਤਾ। ਸੰਪੂਰਨਤਾ ਤੋਂ ਬਾਅਦ ਆਪਾਂ ਨੂੰ ਇੱਕ ਵਿਚਾਰਨ ਦੀ ਗੱਲ ਆ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਪੰਜਵੀਂ ਜੋਤ ਆਪ ਹਾਜ਼ਰ ਨੇ।
ਬਖਸ਼ਿਸ਼ ਕੀਤੀ, ਉਹ ਬਖਸ਼ਿਸ਼ ਹੋਈ ਬਾਬਾ ਬੁੱਢਾ ਜੀ ਨੂੰ। ਭਾਵੇਂ ਸਤਿਗੁਰ ਜੀ ਸਰੀਰ ਕਰਕੇ ਬਿਰਾਜਮਾਨ ਆ, ਅੱਜ ਸਾਨੂੰ ਸੋਚਣਾ ਪਊਗਾ ਕਿ ਕੀ ਅਵਸਥਾ ਵਾਲੇ ਇਦਾਂ ਦੇ ਹੈਗੇ ਲੋਕ। ਅੱਜ ਵੀ ਮਹਾਂਪੁਰਸ਼ ਇਹੋ ਜਿਹੀਆਂ ਅਵਸਥਾ ਵਾਲੇ ਹੈਗੇ ਆ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਪੰਜਵੀਂ ਜੋਤ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸੱਚਖੰਡ ਵਿੱਚ ਜਦੋਂ ਪ੍ਰਕਾਸ਼ਮਾਨ ਸਤਿਗੁਰ ਜੀ ਹੋਏ ਤੇ ਕਿਹਨੂੰ ਗਿਣਿਆ। ਹੁਣ ਇੱਕ ਆਪਾਂ ਅਕਸਰ ਮੈਂ ਮਨੁੱਖਤਾ ਦੇ ਤੌਰ ਤੇ ਦੇਖਦਾ, ਗੁਰਬਾਣੀ ਦਾ ਉਚਾਰਨ ਕਰਦਾ ਮੋਹਰੇ ਬੈਠਾ ਤੇ ਸਤਿਗੁਰ ਜੀ ਬਖਸ਼ਿਸ਼ ਕਰ ਵਾਲਾ ਸਮਤਲ ਜਿਹੜੀ ਗੁਰੂ ਪਾਤਸ਼ਾਹ ਦੀ ਸਪਿਰਚੁਅਲਿਟੀ ਕਹਿ ਲਈਏ, ਅਧਿਆਤਮਿਕਤਾ ਦਾ ਮਾਰਗ ਬਾਬਾ ਬੁੱਢਾ ਜੀ ਨੂੰ ਬਖਸ਼ਿਸ਼ ਕੀਤਾ। ਇਹ ਤਜਰਬੇ ਨਹੀਂ ਗਏ, ਸਤਿਗੁਰ ਜੀ ਨੇ ਸਾਖਸ਼ਾਤ ਕੀਰਤੀਮਾਨ ਪਰ ਬਖਸ਼ਿਸ਼ ਕੀਤੇ ਤੇ ਗੁਰੂ ਪਾਤਸ਼ਾਹ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਆਪਣੀ ਸ਼ਹਾਦਤ ਵੀ ਦਿੱਤੀ। ਅੱਜ ਆਪਾਂ ਨੂੰ ਸੋਚਣਾ ਪਊਗਾ ਕਿ ਉਸ ਵੇਲੇ ਦੇ ਲੋਕ ਭਿੜਦੇ ਸੀ, ਅੱਜ ਕਿਉਂ ਭਿੜਦੇ ਆ? ਅੱਜ ਇਸ ਕਰਕੇ ਭਿੜਦੇ ਆ, ਆਪਾਂ ਦੇਖਿਆ ਨਾ ਪਿਛਲੇ ਸਮੇਂ ਦੌਰਾਨ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਆ, ਉੱਥੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਕਿ ਸਰੋਵਰ 'ਚ ਚੁੱਭੀ ਲਾਉਣੀ ਆ, ਤੂੰ ਕਿਹੜੀ ਜਾਤ ਦਾ। ਉਹਨੂੰ ਕੋਈ ਨਹੀਂ ਪੁੱਛਿਆ ਜਾਂਦਾ ਕਿ ਦੇਗ ਕਰਾਉਣੀ ਕਿੱਥੋਂ ਆਇਆ, ਉਹਨੂੰ ਕੋਈ ਨਹੀਂ ਪੁੱਛਿਆ ਜਾਂਦਾ ਅੰਦਰ ਨਮਸਕਾਰ ਕਰਨੀ, ਕੀਰਤਨ ਜਿੰਨਾ ਚਿਰ ਸਰਵਣ ਕਰਨਾ, ਦੇਗ ਬਰੋਬਰ ਦਿੱਤੀ ਜਾਂਦੀ, ਪੰਗਤ ਦੇ ਵਿੱਚ ਲੰਗਰ ਪ੍ਰਸ਼ਾਦਾ ਬਰੋਬਰ ਦਿੱਤਾ ਜਾਂਦਾ। ਇਹ ਸ਼ਾਇਦ ਅੱਜ ਚੰਗਾ ਨਹੀਂ ਲੱਗਦਾ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜਿਹੜਾ ਇੱਕ ਓੰਕਾਰ ਦਾ ਸਿਧਾਂਤ ਸੀ ਕਿ ਭਾਈਚਾਰੇ ਨੂੰ ਇੱਕ ਸਮਤਲ ਤੇ ਲਿਆਉਣਾ, ਤੇ ਇਹ ਕੁਝ ਤਾਕਤਾਂ ਨੂੰ ਅੱਜ ਵੀ ਚੰਗਾ ਨਹੀਂ ਲੱਗਦਾ। ਇਹੀਓ ਕਾਰਨ ਆ ਕਿ ਭਿੜਦੇ ਆ ਸਾਡੇ ਨਾਲ। ਮੈਂ ਕਿਸੇ ਨੂੰ ਕੰਡੈਮ ਨਹੀਂ ਕਰਦਾ ਜਾਂ ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ। ਪਿਛਲੇ ਦਿਨੀ ਆਪਾਂ ਦੇਖਦੇ ਹਾਂ ਇੱਕ ਬਾਜ਼ਾਰ ਤੇ ਬਣੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਤੋਪਾਂ ਲਾਈਆਂ। ਉਹ ਰਾਤੋਂ ਰਾਤ ਇੰਨੀ ਖਬਰ ਫੈਲੀ ਕਿ ਮੇਰੇ ਵੀ ਰੂਬਰੂ ਕੀਤੀ ਅਗਲਿਆਂ ਨੇ ਵੀ ਜੀ ਇਹ ਕੀ ਹੋਇਆ, ਵੀ ਪ੍ਰਬੰਧ ਨੇ ਇਜਾਜ਼ਤ ਦੇ ਦਿੱਤੀ ਸੀ। ਚਲੋ ਉਹਨਾਂ ਨੇ ਰਾਤੋਂ ਰਾਤ ਉਹ ਵਾਪਸ ਵੀ ਲੈ ਲਏ ਵੀ ਨਹੀਂ ਕੋਈ ਇਦਾਂ ਦਾ ਭਾਣਾ ਵਾਪਰਿਆ। ਆਪਣੇ ਅੰਦਰ ਨਿਗਾਹ ਮਾਰੋ, ਗੁਰੂ ਰਾਮਦਾਸ ਪਾਤਸ਼ਾਹ ਦਾ ਸਰਬੱਤ ਦਾ ਭਲਾ ਇੱਥੇ ਨਹੀਂ ਦੇਸ਼ ਵਿਦੇਸ਼ ਵਿੱਚ ਕਰਦੇ ਆ। ਠੀਕ ਆ, ਮੌਕੇ ਦੀਆਂ ਸਰਕਾਰਾਂ, ਜ਼ਾਲਮ ਸਰਕਾਰਾਂ ਕਿਸੇ ਵੇਲੇ ਬੜਾ ਵੱਡਾ ਨੁਕਸਾਨ ਵੀ ਕੀਤਾ ਆ। ਹੁਣ ਦੀ ਸਰਕਾਰ ਨੇ, ਕਾਂਗਰਸ ਵੇਲੇ ਨਹੀਂ, ਪਹਿਲਾਂ ਵੀ ਹੁੰਦਾ ਪਤਾ, ਇਸ ਸਿਧਾਂਤ ਨੂੰ ਮਿਟਾਉਣ ਦਾ ਯਤਨ ਕੀਤਾ ਜਾਂਦਾ ਸੀ, ਉਹ ਸਿਧਾਂਤ ਤਿਉਂ ਦਾ ਤਿਉਂ ਰਿਹਾ ਤੇ ਅੱਜ ਵੀ ਉਸ ਸਿਧਾਂਤ ਦੇ ਤਹਿਤ ਖਾਲਸਾ ਪੰਥ ਉਹਨਾਂ ਲੀਹਾਂ ਦੇ ਉੱਤੇ ਪਹਿਰਾ ਦੇ ਰਿਹਾ। ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਆਪਾਂ ਸਤਿਗੁਰਾਂ ਦੀ ਉਸ ਸ਼ਹਾਦਤ ਨੂੰ, ਉਸ ਸ਼ਹੀਦੀ ਗੁਰਪੁਰਬ ਨੂੰ ਮਨਾ ਰਹੇ ਹਾਂ, ਉੱਥੇ ਉਸੇ ਵਿਰਾਸਤ ਦਾ ਹਿੱਸਾ, ਕਿਉਂਕਿ ਗੁਰੂ ਦਸਮ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਸੀ ਨਾ ਸਿੱਖਾਂ ਦੇ ਉੱਤੇ ਕਿ ਸਤਿਗੁਰ ਨੇ ਸੰਪੂਰਨਤਾ ਬਖਸ਼ਿਸ਼ ਕੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ। 1604 ਤੋਂ ਬਾਅਦ 1675 ਚ ਸਤਿਗੁਰੂ ਜੀ ਨੇ ਗੁਰੂ ਤੇਗ ਬਹਾਦਰ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ 60 ਸਾਲ ਬਾਅਦ ਉਹ ਪਵਿੱਤਰ ਗੁਰਬਾਣੀ ਸੰਪੂਰਨਤਾ ਬਖਸ਼ਿਸ਼ ਕਰਕੇ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਬਖਸ਼ਿਸ਼ ਕੀਤਾ। ਜੇ ਅੱਜ ਭਾਵਨਾ ਮਨ ਦੇ ਵਿੱਚ ਆ ਜਾਏ ਕਿ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਕੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ, ਗੁਰਤਾ ਗੱਦੀ ਬਖਸ਼ਿਸ਼ ਕੀਤੀ, ਆਪ ਨਮਸਕਾਰ ਕੀਤੀ ਨਾਰੀਅਲ ਤੇ 5 ਪੈਸੇ ਰੱਖ ਕੇ, ਤੇ ਦੂਸਰੀ ਨਮਸਕਾਰ ਬਾਬਾ ਬੁੱਢਾ ਜੀ ਨੇ ਕੀਤੀ। ਤੇ ਇਹੋ ਹੀ ਗੁਰੂ ਸਾਹਿਬ ਜੀ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹੋ ਹੀ ਵਿਧੀ ਜਿਹੜੀ ਪਹਿਲਾਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਵੇਲੇ ਤੋਂ ਚੱਲੀ ਸੀ, ਉਹ ਅੱਜ ਵੀ ਸਾਡੇ ਵਿੱਚ ਗੁਰੂ ਹੈ ਬਾਣੀ, ਇਹਨੂੰ ਪੜ੍ਹਦੇ ਵੀ ਆ ਤੇ ਇਹਨੂੰ ਆਪਾਂ ਫਿਰ ਪ੍ਰਤੱਖ ਕਿਵੇਂ ਨਿਸਤਾਰ। ਸਤਿਗੁਰੂ ਜੀ ਨੇ ਕਿਹਾ ਕਿ ਜਿਹੜੇ ਗੁਰਬਾਣੀ ਦਾ ਨਿਰੀਖਣ ਕਰਦੇ ਆ ਉਹ ਭਾਈ ਫਿਰ ਗੁਰੂ ਰੂਪ ਹੋ ਜਾਂਦੇ ਆ, ਜਿਨ੍ਹਾਂ ਦੇ ਵਿੱਚੋਂ ਸਾਡੇ ਬਹੁਤ ਸਤਿਕਾਰਯੋਗ ਸੰਤ ਬਾਬਾ ਖੜਕ ਸਿੰਘ ਜੀ। ਦੇਖੋ ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ, ਜਿਹੜੇ ਪਿੰਡ ਤੇ ਹੰਢਾਉਣਾ ਪਵੇ ਉਸਲੇ ਪਤਾ ਲੱਗਦਾ। ਤੇ ਦੋ ਮਹਾਂਪੁਰਸ਼ ਮੈਂ ਕਿਉਂਕਿ ਕਈ ਵਾਰੀ ਇੱਕ ਦੂਜੇ ਦਾ ਤਾਂ ਮੈਂ ਨਾਂ ਨਹੀਂ ਦੱਸਦਾ, ਪਰ ਜੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਦ ਸੀ, ਉਹਨਾਂ ਵਿੱਚ ਬਾਬਾ ਖੜਕ ਸਿੰਘ ਸੀ। ਕਿੱਡੀ ਵੱਡੀ ਅਵਸਥਾ ਤੇ ਕਿੱਡੀ ਵੱਡੀ ਸਤਿਗੁਰੂ ਜੀ ਨੇ ਕਿਰਪਾ ਕੀਤੀ ਸੀ ਉਹਨਾਂ ਮਹਾਂਪੁਰਸ਼ਾਂ ਦੇ ਉੱਤੇ, ਹਮੇਸ਼ਾ ਵਾਸਤੇ ਬੀੜ ਸਾਹਿਬ ਸ਼ਬਦ ਨਾਲ ਜੁੜ ਗਿਆ, ਕਿਉਂਕਿ ਕਾਰ ਸੇਵਾ ਭਾਵੇਂ ਬਾਕੀ ਸਥਾਨਾਂ ਤੇ ਵੀ ਕਰਦੇ ਸੀ, ਪਰ ਇਹ ਗੁਰੂ ਨੇ ਬਖਸ਼ਿਸ਼ ਤੇ ਕਿਰਪਾ ਕੀਤੀ। ਅੱਜ 39 ਸਾਲ ਹੋ ਗਏ ਤੇ ਹੌਲੀ ਹੌਲੀ 100 ਸਾਲ ਹੋ ਜਾਣਾ ਆ। ਸਾਡੇ ਵਾਲੀਆਂ ਨਸਲਾਂ ਦਾ ਕਿਸੇ ਨੇ ਨਾਮ ਨਹੀਂ ਲੈਣਾ ਤੇ ਬਾਬਾ ਖੜਕ ਸਿੰਘ ਜੀ ਦਾ ਨਾਂ ਐਵੇਂ ਚੱਲਿਆ ਜਾਣਾ। ਇਹ ਕਿਉਂ ਚੱਲਿਆ ਜਾਣਾ? ਕਿਉਂਕਿ ਗੁਰੂ ਸਿਧਾਂਤ ਤੇ ਪਹਿਰਾ ਦਿੱਤਾ, ਗੁਰ ਸ਼ਬਦ ਦੀ ਪੂਜਾ ਆਪਣੇ ਪਿੰਡੇ ਤੇ ਇਹੋ ਹੀ ਸਤਿਗੁਰੂ ਜੀ ਨੇ ਸਾਨੂੰ ਜੁਗਤੀ ਬਖਸ਼ਿਸ਼ ਕੀਤੀ ਸੀ। ਅੱਜ ਤਾਂ ਅਸੀਂ ਕਈ ਵਾਰੀ ਜੇ ਇੱਥੇ ਬਾਬਾ ਗੁਰਨਾਮ ਸਿੰਘ ਹੋਣੀ, ਮੈਂ ਦੇਖੋ ਬੈਠਾ ਇੱਕ ਇਹ ਵੀ ਦੇਖਣ ਡਿਆ ਸੀ, ਸਾਡੇ ਵਿੱਚ ਇੱਕ ਆਮ ਪ੍ਰਚਲਿਤ ਆ, ਜੇ ਕਿਸੇ ਨੇ ਕਾਰਡ ਵੀ ਦੇਣਾ ਹੋਵੇ ਨਾ, ਕਿਉਂਕਿ ਬੇਨਤੀ ਕਰਦਾ ਤਾਂ ਆਪ ਹੁੰਦਾ, ਤੇ ਮੈਨੂੰ ਇੱਕ ਵਾਰੀ ਕਿਸੇ ਮਹਾਂਪੁਰਸ਼ ਨੇ ਕਿਹਾ, ਯਾਰ ਕਾਰਡ ਤਾਂ ਮੈਂ ਦਿੰਨਾ, ਤੁਸੀਂ ਥੱਲੇ ਮੈਨੂੰ ਵੀ ਸੰਤ ਲਿਖ ਦਿੰਦੇ ਆ। ਤੇ ਮੈਂ ਦੇਖਦਾ ਸੀ ਸੰਤ ਬਾਬਾ ਖੜਕ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ, ਥੱਲੇ ਕੋਈ ਸੰਤ ਨਹੀਂ ਲਫ਼ਜ਼, ਗੁਰਨਾਮ ਸਿੰਘ ਉੱਤਰਾਧਿਕਾਰੀ। ਇਹ ਅਸਲਤਾ ਆ, ਇਹ ਸਿੰਪਲਸਿਟੀ ਆ। ਸੋ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ। ਬਾਬਾ ਖੜਕ ਸਿੰਘ ਜੀ ਸਿੱਖ ਪੰਥ ਦੀ ਉਹ ਮਹਿਨਾਜ ਸ਼ਖਸੀਅਤ ਆ, ਜਿਨ੍ਹਾਂ ਨੇ 1984 ਦੇ ਰੋਸ ਦੇ ਵਜੋਂ ਸੈਂਟਰ ਸਰਕਾਰ ਦੇ, ਚਾਹੇ ਆ ਵਜ਼ੀਰਾਂ ਦੀ ਗੱਲ ਸੀ, ਜਿਹੜੇ ਅਵਾਰਡ ਵੀ ਦਿੱਤੇ ਸੀ ਉਹ ਵੀ ਵਾਪਸ ਕੀਤੇ ਸੀ। ਉਹ ਨਿੱਜ ਲਈ ਨਹੀਂ ਸੀ, ਉਹ ਕੇਵਲ ਦਾ ਕੇਵਲ ਗੁਰੂ ਸਿਧਾਂਤ ਲਈ ਸੀ। ਆ ਜਿਹੜਾ ਹੁਣ ਸ਼ਹੀਦੀ ਦਿਹਾੜਾ ਸ਼ੁਰੂ ਹੋ ਜਾਣਾ।
ਇਹ ਤੋਂ 6 ਜੂਨ ਤੱਕ ਇਹ ਆਪਾਂ ਜਿਹਨੂੰ ਸ਼ਹੀਦੀ ਦਿਹਾੜਾ ਘੱਲੂਘਾਰਾ ਦਿਵਸ ਕਹਿੰਦੇ ਮਨਾਉਣਾ, ਇਹਦੇ ਵਿੱਚ ਵੀ ਮੈਂ ਦੇਖਦਾ ਸੀ, ਕੱਲ ਸੁਣ ਰਿਹਾ ਸੀ, ਇਹਨੂੰ ਵੀ ਤਾਰਪੀਡੋ ਕਰਨ ਦਾ ਯਤਨ ਕੀਤਾ ਜਾ ਰਿਹਾ ਆਪਣੇ ਢੰਗ ਦੇ ਨਾਲ। ਤਾਰਪੀਡੋ ਤਾਂ ਨਹੀਂ ਹੁੰਦਾ, ਕਿਉਂਕਿ ਸਿੱਖ ਦੇਸ਼ 'ਚ ਬੈਠਾ ਹੋਵੇ, ਵਿਦੇਸ਼ 'ਚ ਬੈਠਾ ਹੋਵੇ, ਉਹਦੀ ਹਮੇਸ਼ਾ ਹੀ ਚਾਹਨਾ ਹੁੰਦੀ ਵੀ ਕਦੋਂ ਗੁਰੂ ਦੀ ਧਰਤੀ ਤੇ ਜਾਵਾਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਇਸ਼ਨਾਨ ਕਰਾਂ, ਸਤਿਗੁਰੂ ਜੀ ਦੀ ਹਰ ਕੀ ਪੌੜੀ ਦਾ ਚੂਲਾ ਲਵਾਂ, ਸਤਿਗੁਰਾਂ ਦੇ ਚਰਨਾਂ 'ਚ ਦੇਗ ਕਰਾ ਕੇ ਘੜੀ ਪਲ ਸਤਿਗੁਰਾਂ ਦਾ ਕੀਰਤਨ ਸਰਵਣ ਕਰਾਂ। ਇੱਕ ਤੇ ਇਹ ਐਵੇਂ ਹੀ ਚੱਲੀ ਜਾਣਾ। ਸੋ ਮੈਂ ਅੰਤ ਦੇ ਵਿੱਚ ਜਿੱਥੇ ਗੁਰੂ ਪੰਜਮ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਤੇ ਬਖਸ਼ਿਸ਼ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਹੜੇ ਸਿਧਾਂਤ ਚਲਾਏ ਸੀ, ਇਹ ਕੋਈ ਐਵੇਂ ਦੇ ਸਿਧਾਂਤ ਨਹੀਂ ਸੀ। ਅੱਜ ਵੀ ਲੋਕ ਸਵਾਲ ਕਰਦੇ, ਤੁਹਾਡੇ ਕੋਲ ਵੱਧ ਕੀ ਆ, ਤੁਹਾਡੇ ਕੋਲ ਕੀ ਗੱਲ ਆ ਜਿਹੜੀ ਲੋਕਾਂ ਨਾਲੋਂ ਵੱਧ ਆ? ਬਈ ਵੱਧ ਤਾਂ ਸਾਡੇ ਕੋਲ ਕੋਈ ਨਹੀਂ, ਸਾਡੇ ਕੋਲ ਗੁਰੂ ਆ ਸਾਖਸ਼ਾਤ। ਪਵਿੱਤਰ ਗੁਰਬਾਣੀ ਨੂੰ ਗੁਰਤਾ ਗੱਦੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਜਿਹੜੀ ਬਾਕੀ ਧਰਮਾਂ ਦੇ ਵਿੱਚ ਹੋਊਗੀ ਤਾਂ ਸਹੀ, ਪਰ ਇਸ ਪੱਖ ਦੀ ਨਹੀਂ ਜਿੱਦਾਂ ਸਤਿਗੁਰਾਂ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਤਾਂ ਇੱਕ ਐਸਾ ਸਿਧਾਂਤ ਆ ਜਿਹੜੀ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਇੱਕ ਇੱਕ ਗੁਰੂ ਸਾਹਿਬ ਜੀ ਨੇ ਸ਼ਬਦ ਸਾਨੂੰ ਸੱਚ ਦਾ ਬਖਸ਼ਿਸ਼ ਕੀਤਾ। ਇੱਕ ਓੰਕਾਰ ਤੋਂ ਲੈ ਕੇ 18 ਦਸਵੀਸ, ਜਿੱਥੋਂ ਮਰਜ਼ੀ ਸਿੱਖ ਦਾ ਹਿਰਦਾ ਕਰਕੇ ਕੋਈ ਪੰਕਤੀ ਪੜ੍ਹ ਲਓ ਸਤਿਗੁਰੂ ਜੀ ਦੇ ਸਿੱਖ ਦੇ, ਗੱਲ ਭਾਵਨਾ ਦੀ ਆ, ਗੱਲ ਹਿਰਦੇ ਦੀ ਆ, ਤੇ ਜੇ ਉਹ ਸਿੱਖ ਦੇ ਹਿਰਦੇ ਵਿੱਚ ਆ ਜਾਏ ਤੇ ਫਿਰ ਗੁਰੂ ਸਾਹਿਬ ਜੀ ਆਪਣੀ ਬੁੱਕਲ ਦੇ ਵਿੱਚ ਲੈ ਲੈਂਦੇ ਆ। ਸੋ ਮੈਂ ਧੰਨਵਾਦ ਕਰਦਾ ਬਾਬਾ ਚਰਨ ਸਿੰਘ ਜੀ ਦਾ ਵੀ ਜ਼ਿਕਰ ਚੱਲਦਾ, ਕਿਉਂਕਿ ਮੇਰਾ ਕਈ ਵਾਰ ਕੀ ਹੁੰਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਮੈਂ ਮੁਕਾਬਲਾ ਨਹੀਂ ਕਰਦਾ, ਮਤ ਕੋਈ ਇਹ ਮਨ ਸੋਚੇ ਵੀ ਕੋਈ ਮੁਕਾਬਲਾ ਕਿਸੇ ਪਾਸੇ, ਗੁਰੂ ਦਾ ਕੋਈ ਮੁਕਾਬਲਾ ਨਹੀਂ। ਗੁਰੂ ਕਾਲ ਤੇ ਗੁਰੂ ਦੀ ਚੋਜ ਤੇ ਗੁਰੂ ਦੇ ਸਾਰੇ ਜਿੰਨੇ ਪਰ ਉਪਕਾਰ ਆ ਉਹਨਾਂ ਦਾ ਕੋਈ ਮੈਚ ਨਹੀਂ, ਨਾ ਕੋਈ ਕਰ ਹੀ ਸਕਦਾ। ਇਸ ਧਰਤੀ ਤੇ ਕੋਈ ਜੰਮਿਆ ਹੀ ਨਹੀਂ ਜਿਹੜਾ ਉਹ ਕੰਮ ਕਰੇ। ਪਰ ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਹ ਕਸ਼ਮੀਰ ਦੀ ਧਰਤੀ ਤੋਂ ਜਿਹੜੇ ਆਏ, ਉਹਨਾਂ ਦੁਖਿਆਰਿਆਂ ਦੀ ਉਹਨਾਂ ਦੀ ਫਰਿਆਦ ਸੁਣ ਕੇ ਸਤਿਗੁਰਾਂ ਨੇ ਆਪਣਾ ਬਲੀਦਾਨ ਦਿੱਤਾ। ਜਿਹੜਾ 350ਵਾਂ ਸਾਲਾ ਨਵੰਬਰ 25 ਨੂੰ ਆਪਾਂ ਮਨਾ ਰਹੇ ਹਾਂ, ਉਹ ਪਵਿੱਤਰ ਧਰਤੀ ਖਾਲਸੇ ਦੀ ਵਿਰਾਸਤ ਵਾਲੀ ਧਰਤੀ ਅਨੰਦਪੁਰ ਸਾਹਿਬ ਵਿਖੇ, ਉਹ ਜਿਹੜਾ ਗੁਰੂ ਸਾਹਿਬ ਜੀ ਦਾ ਜਿੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਕੀਤਾ, ਮਾਤਾ ਜੀ ਹਾਜ਼ਰ, ਗੁਰੂ ਸਾਹਿਬ ਦੀ ਦਾਦੀ ਹਾਜ਼ਰ, ਬਾਕੀ ਪਰਿਵਾਰ ਹਾਜ਼ਰ, ਉਹ 350 ਸਾਲਾ ਆਪਾਂ ਮਨਾਉਣਾ। ਤੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ, ਨਵੰਬਰ ਤੱਕ ਯਤਨ ਕਰੋ ਜਿਹੜੇ ਨਿਤਨੇਮੀ ਆ, ਕਿ ਜੇ ਨਿਤਨੇਮ ਤੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਪਹਿਲਾਂ ਅਰਦਾਸ ਕਰਕੇ ਦੋ ਪਾਠ ਜਪਜੀ ਸਾਹਿਬ ਕਰਕੇ ਫੇਰ ਅਰਦਾਸ ਕਰਨੀ, ਸਤਿਗੁਰੂ ਜੀ ਅੰਗ ਸੰਗ ਹੋ ਜਾ। ਜੇ ਸੰਗਤ ਭਾਵਨਾ ਨਾਲ ਪਵਿੱਤਰ ਗੁਰਬਾਣੀ ਦੇ ਨਾਲ ਜੁੜ ਲੈਂਦੀ ਤੇ ਸਤਿਗੁਰੂ ਜੀ ਸਹਾਈ ਵੀ ਹੁੰਦੇ। ਸੋ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ ਉਹ ਤੇ ਆ ਜਾਵਾਂ। ਜਿਹੜੇ ਬੁੱਚੜ ਰਾਜ ਇਸ ਧਰਤੀ ਤੇ ਸੀ ਬਹੁਤ ਵੱਡਾ, ਰੋਜ਼ ਮੈਂ ਦੇਖਦਾ ਉਸ ਵੇਲੇ ਕੋਈ ਕਈਆਂ ਦੀ ਤਾਂ ਗਿਣਤੀ ਹੋ ਗਈ, ਕਈਆਂ ਦੀ ਵਿਚਾਰਿਆਂ ਦੀ ਗਿਣਤੀ ਵੀ ਨਹੀਂ ਹੋ ਸਕੀ ਕਿ ਕਿੰਨੇ ਕੁ ਮਾਵਾਂ ਦੇ ਪੁੱਤ, ਕਿੰਨੇ ਕੁ ਸੁਹਾਗਣਾਂ ਦੇ ਘਰ ਵਾਲੇ, ਕਿੰਨਿਆਂ ਕੁ ਮਾਵਾਂ ਦੇ ਪੁੱਤ ਛੋਟੀ ਛੋਟੀ ਉਹ ਸ਼ਹੀਦ ਕੀਤੇ ਗਏ। ਤੇ ਫਿਰ ਠੱਲ ਪਤਾ ਕਿੰਨਾ ਪਈ ਸੀ? ਦੋ ਤਰ੍ਹਾਂ ਠੱਲ ਪਈ ਸੀ। ਉਸ ਲਈ ਸੰਤ ਬਾਬਾ ਚਰਨ ਸਿੰਘ ਜੀ ਦੀ ਸ਼ਹਾਦਤ ਲੋਕਾਂ 'ਚ ਇੱਕ ਇਹ ਚਰਚਾ ਬਣੀ ਸੀ ਕਿ ਉਸ ਮਹਾਂਪੁਰਖ ਨੂੰ ਦੋ ਫਾਕੜਾ ਕੀਤਾ ਗਿਆ। ਕਿਉਂ ਦੋ ਫਾਕੜਾ ਕੀਤਾ ਗਿਆ? ਇਹਦੇ ਤੋਂ ਆਪਾਂ ਭਲੀ ਭਾਂਤ ਜਾਣਦੇ ਕਿ ਮਹਾਂਪੁਰਸ਼ਾਂ ਦੀ ਬੰਦਗੀ ਏਡੀ ਸੀ, ਉਹ ਬਜਟ ਦੇ ਵਿੱਚ ਜੁੜ ਕੇ ਸ਼ਬਦ ਨਾਲ ਜੁੜੇ ਰਹੇ, ਮੂੰਹੋਂ ਕੁਛ ਵੀ ਨਹੀਂ ਕਢਾ ਸਕੇ, ਕਿਉਂਕਿ ਰਾਜ ਜਿਹੜੀ ਇਹਨਾਂ ਦੀ ਕੋਈ ਹੁੰਦੀ ਨਹੀਂ ਤਸ਼ੱਦਦ ਕਰਨ ਦੀ ਮਿਣਤੀ। ਉਹ ਗੁਰੂ ਸਾਹਿਬ ਜੀ ਨੇ ਸੇਵ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਉਹ ਭਾਈ ਜਿਨ੍ਹਾਂ ਨੇ ਚੱਲਦਿਆਂ ਨੂੰ ਚੀਤ 'ਚ ਰੱਖਿਆ, ਉਹਨਾਂ ਨੂੰ ਦੋ ਫਾਕੜਾਂ ਵੀ ਕੁਛ ਨਹੀਂ ਖੋਹਣ ਖੋਹਦੀਆਂ, ਉਹਨਾਂ ਨੂੰ ਰੰਬੀਆਂ ਵੀ ਖੋਹਣ ਨਹੀਂ ਖੋਹਦੀਆਂ, ਉਹਨਾਂ ਦੇ ਸੀਸਾਂ ਤੇ ਆਰੇ ਚੱਲ ਜਾਣ ਉਹ ਵੀ ਨਹੀਂ ਖੋਹਣ ਖੋਹਦੀਆਂ। ਇਹ ਨਿਵੇਕਲਾ ਸਿਧਾਂਤ ਸਾਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ। ਸੋ ਮੈਂ ਉਸ ਪੂਰਨ ਮਹਾਂਪੁਰਖ ਸੰਤ ਬਾਬਾ ਖੜਕ ਸਿੰਘ ਜੀ ਦੀ ਪਵਿੱਤਰ ਯਾਦ ਦੇ ਵਿੱਚ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਹ ਉੱਤਰਾਧਿਕਾਰੀ ਜਿਹੜੇ ਬੈਠੇ ਆ, ਇਹ ਕਿੰਨੇ ਤੇ ਦੇ ਵਿੱਚ ਉਹ ਕਿਹੜੀ ਸੈਂਪਲ ਸਿਟੀ ਆ, ਉਹ ਆ ਗੁਰਸ਼ਬਦ ਦੀ। ਦੇਖੋ ਦੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਇੱਕ ਡਾਕਟਰ ਆ ਨਾੜੀਆਂ ਬਾਹਰਲੀਆਂ ਦੇਖਦੇ ਆ, ਇੱਕ ਅੰਦਰਲੀਆਂ ਨਾੜੀਆਂ ਹੁੰਦੀਆਂ। ਬਾਹਰਲੀਆਂ ਨਾੜੀਆਂ ਭਲੀ ਭਾਂਤ ਐਮਡੀ ਕਰ ਲਈ, ਪਰ ਸੰਤ ਬਾਬਾ ਚਰਨ ਸਿੰਘ ਨੇ ਅੰਦਰਲੀ ਵੀ ਸ਼ੋਅ ਪ੍ਰਾਪਤ ਕਰ ਦਿੱਤੀ। ਅੰਦਰਲਾ ਜਿਹੜਾ, ਕਿਉਂਕਿ ਇਹਨੇ ਬੁੱਕ ਵੀ ਲਿਖੀ ਆ, ਇਹ ਜਿਹੜੀ ਡਾਕਟਰ ਦੀ ਡਿਗਰੀ ਆ ਲੋਕਾਂ ਦਾ ਭਲਾ ਕਰਦੇ ਆ, ਇਹ ਤਾਂ ਭਾਈ ਲੋਕ ਦੇ ਸਹਾਈ ਆ। ਤੇ ਜਿਹੜੀ ਬਾਬਾ ਚਰਨ ਸਿੰਘ ਜੀ ਨੇ ਸ਼ੋਅ ਇਹਨਾਂ ਨੂੰ ਬਖਸ਼ਿਸ਼ ਕੀਤੀ, ਉਹ ਆਪਾਂ ਵੀ ਨਿਰਣਾ ਕਰੀਏ ਕਿ ਜਦੋਂ ਵੀ ਆਉਨੇ, ਇੱਕ ਤਾਂ ਮੈਨੂੰ ਵੀ ਤਸੱਲੀ ਹੁੰਦੀ ਆ ਕਿ ਆਮ ਮੈਂ ਦੀਵਾਨਾਂ ਦੇ ਵਿੱਚ ਜਾਂਦਾ, ਦੀਵਾਨਾਂ ਦੇ ਵਿੱਚ ਘੱਟ ਬਾਹਰ ਜ਼ਿਆਦਾ ਸੰਗਤ ਫਿਰਦੀ ਆ, ਤੇ ਜਿਹੜੇ ਦੀਵਾਨਾਂ 'ਚ ਬੈਠੇ ਵੀ ਹੋਣ ਉਹ ਫਿਰ ਆਪੋ ਆਪਣਿਆਂ ਵਿਚਾਰਾਂ ਦੇ ਵਿੱਚ ਫੁਰਨਿਆਂ ਦੇ ਵਿੱਚ ਮਗਨ ਰਹਿੰਦੇ ਆ। ਪਰ ਇਹ ਪਵਿੱਤਰ ਧਰਤੀ ਗੁਰਾਂ ਦੀ ਧਰਤੀ ਆ। ਜੇ ਇਸ ਧਰਤੀ ਤੇ ਸਤਿਗੁਰ ਨੇ ਆਪਣੇ ਚਰਨ ਮੁਬਾਰਕ ਪਾਏ ਤੇ ਇਹ ਹੋਰ ਵੀ ਪੂਜਣਯੋਗ ਹੋ ਗਏ। ਜਦੋਂ ਇੱਥੇ ਮਹਾਂਪੁਰਸ਼ਾਂ ਨੇ ਬੰਦਗੀ ਕਰ ਰਹੇ ਕੀਤੀ ਵੀ ਤੇ ਕਰ ਵੀ ਰਹੇ ਆ, ਸੋ ਉਹ ਪੂਜਣ ਯੋਗ ਸ਼ੋਭਨੀਕ ਹੋ ਜਾਂਦੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ।
ਸੰਗਤ ਵਿੱਚ ਸਾਰਿਆਂ ਨੂੰ ਸੁਣਦੇ ਵੀ ਆ। ਤੁਹਾਡਾ ਵੀ ਸਾਰਿਆਂ ਦਾ ਧੰਨਵਾਦ। ਮੇਰੇ ਸਾਥੀ ਉਚੇਚੇ ਤੌਰ ਤੇ ਭਾਈ ਰਜਿੰਦਰ ਸਿੰਘ ਮਹਿਤਾ, ਨਾਲ ਭਾਈ ਭਗਵਾਨ ਸਿੰਘ ਸਿਆਲਕਾ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਆ। ਤੇ ਕਈ ਵਾਰੀ ਮਹਿਸੂਸ ਵੀ ਹੁੰਦਾ ਆ ਭਾਈ ਗੁਰਦੇਵ ਸਿੰਘ ਕੌਂਕੇ, ਕਈ ਵਾਰੀ ਮੈਂ ਕਹਿੰਦਾ ਹੁੰਦਾ ਸਾਡਾ ਉਹ ਮੈਂ ਹੁਣ ਇੱਕ ਗੱਲ ਕਰ ਲਵਾਂ, ਸਾਡਾ ਹਾਲ ਕੀ ਆ ਕਿ ਜੇ ਕੋਈ ਬੰਦਾ 33 ਸਾਲ ਦੀ ਜ਼ਿੰਦਗੀ ਤੱਕ ਕੋਈ ਬੰਦਾ ਗੁਰੂ ਨਹੀਂ ਧਾਰਨ ਕਰ ਸਕਿਆ, ਜੇ 33 ਤੋਂ ਬਾਅਦ ਗੁਰੂ ਧਾਰਨ ਕਰ ਲਿਆ, ਕਹਿੰਦੇ ਲਓ ਜੀ 33 ਸਾਲ ਗਵਾਤੇ, ਵੀ ਚਲੋ ਗਾਂਹ ਦੇ ਤਾਂ ਗਿਣ ਲਓ ਨਾ। ਹੁਣ ਭਾਈ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਦਾ ਠੀਕ ਆ ਹੁਣ ਕਹਿੰਦੇ ਰਹੇ ਉਹ, ਕਿਉਂਕਿ ਸਿਆਲਕਾ ਸਾਹਿਬ ਆਪ ਦੇਖਦੇ ਆ। ਆ ਜਿਹੜੀ ਮੌਕੇ ਦੀ ਸਰਕਾਰ ਆ ਨਾ, ਕਹਿੰਦੇ ਅਸੀਂ ਇਨਸਾਫ ਪਸੰਦ ਆ। ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ ਭਾਈ ਕੌਂਕੇ ਸਾਹਿਬ ਜੀ ਦੀ ਧਰਮ ਸੁਪਤਨੀ ਵੱਲੋਂ, ਉਹ ਖਾਰਜ ਕਰ ਦਿੱਤੀ, ਕਹਿੰਦੇ ਜੀ ਤੁਹਾਡਾ ਕੁਝ ਨਹੀਂ ਬਣਨਾ। ਤੇ ਆ ਪਰਸੋਂ ਹਾਈ ਕੋਰਟ ਦੇ ਵਿੱਚ ਹੁਣ ਨਵੀਂ ਰਿਟ ਪਟੀਸ਼ਨ ਉਹਨਾਂ ਦੇ ਬੇਟੇ ਵੱਲੋਂ ਪਾਈ ਆ। ਚਲੋ ਦੇਖੋ ਗੁਰੂ ਸਾਹਿਬ ਕਿਰਪਾ ਕਰਨ, ਕਿਸੇ ਦੇ ਮਨ ਸਮਤਿਆ ਪੈ ਹੀ ਜਾਵੇ, ਭਾਵੇਂ ਦੇਰ ਹੀ ਸਹੀ, ਦਰੁਸਤ ਤਾਂ ਹੈ ਨਾ। ਤੋ ਗੁਰੂ ਸਾਹਿਬ ਕਿਰਪਾ ਕਰਨ। ਸ਼੍ਰੋਮਣੀ ਕਮੇਟੀ ਤੁਹਾਡੀ ਆਪਣੀ ਸੰਸਥਾ। ਅੱਜ ਸਿੱਖਾਂ ਦੇ ਵਿੱਚ ਬਹੁਤ ਵੱਡਾ ਭੰਬਲ ਭੂਸਾ ਪਿਆ ਆ। ਸ਼੍ਰੋਮਣੀ ਕਮੇਟੀ ਦਾ ਸੰਸਥਾ ਬਹੁਤ ਵੱਡੀ, ਕਈ ਛੋਟੀਆਂ ਜਥੇਬੰਦੀਆਂ ਦੇ ਵਿੱਚ ਵੀ ਇੰਨੇ ਚੀਕ ਚਿਹਾੜੇ ਪਾਈ ਜਾਂਦੇ ਲੋਕ, ਉਹ ਕਿਉਂ ਪਾਉਂਦੇ ਆ? ਸਿਰਫ ਜਾਇਦਾਦਾਂ ਜਿੱਥੇ ਵੱਡੀਆਂ ਹੋਣ। ਜੇ ਜਾਇਦਾਦ ਹੀ ਨਾ ਹੋਵੇ, ਮੈਂ ਕਈ ਵਾਰੀ ਇੱਕ ਮਹਾਂਪੁਰਸ਼ ਦਾ ਨਾਂ ਨਹੀਂ ਲੈਣਾ, ਮੈਂ ਕਿਹਾ ਜੀ ਕੋਈ ਉੱਤਰਾਧਿਕਾਰੀ ਚੁਣਿਆ? ਕਹਿੰਦੇ ਉੱਤਰਾਧਿਕਾਰੀ ਤਾਂ ਕੋਈ ਨਹੀਂ ਚੁਣਿਆ, ਪਰ ਕਰਜ਼ਾ 10 ਕਰੋੜ ਛੱਡ ਜਾਣਾ, ਫਿਰ ਆਪ ਹੀ ਜਿਹਨੂੰ ਲਾਹੁਣਾ ਹੋਊਗਾ ਆ ਜਾਊਗਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰਬਾਣੀ ਦੇ ਨਾਲ ਜੁੜੀਏ। ਸਤਿਗੁਰੂ ਜੀ ਅੰਮ੍ਰਿਤ ਵੇਲੇ ਦਾ ਜਾਗਣਾ, ਸਤਿਗੁਰੂ ਜੀ ਸਾਨੂੰ ਕਿਰਪਾ ਬਖਸ਼ਿਸ਼ ਕਰਕੇ ਜ਼ਿੰਦਗੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਫਲਸਫੇ ਕਰਨ। ਅੰਤ ਦੇ ਵਿੱਚ ਗੁਰੂ ਪੰਜਮ ਪਾਤਸ਼ਾਹ ਦੇ ਚਰਨਾਂ ਵਿੱਚ ਨਤਮਸਤਕ ਵੀ ਹੁੰਨਾ, ਸ਼ਹੀਦੀ ਗੁਰਪੁਰਬ ਮਨਾ ਰਹੇ ਤੇ ਬਾਬਾ ਜੀ ਦੀ ਪਵਿੱਤਰ ਯਾਦ ਮਨਾ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਡੇ ਪੁਰਾਣੇ ਸਾਥੀ ਸਰਦਾਰ ਨਿਧਾੜਕ ਸਿੰਘ ਬਰਾੜ, ਉਹ ਵੀ ਉਚੇਚੇ ਤੌਰ ਤੇ ਬੈਠੇ, ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਬਾਬਾ ਜੀ ਦਾ ਵੱਧ ਧੰਨਵਾਦ ਕਰਦਾ ਕਿ ਮੌਕਾ ਦੇ ਦਿੰਦੇ ਅੱਜ ਸੀਗਾ ਦਾ, ਕਿਉਂਕਿ ਸ਼ਹੀਦੀ ਦਿਹਾੜਾ ਤੇ ਸਾਡੇ ਹੁਸ਼ਿਆਰਪੁਰ ਅਖੰਡ ਕੀਰਤਨੀ ਜਥੇ ਵਾਲੇ, ਕਿਉਂਕਿ ਸਿੰਘ ਸਭਾ ਦਾ ਵੀ ਮੈਂ ਮੁੱਖ ਸੇਵਾਦਾਰ ਹਾਂ ਹੁਸ਼ਿਆਰਪੁਰ, ਉਹ ਦੇਸ਼ ਵਿਦੇਸ਼ ਦੇ ਵਿੱਚੋਂ ਰੈਣ ਸਬਾਈ ਵੀ ਰਾਤ ਚੱਲਣੀ ਤੇ ਕੋਈ ਰਾਤ ਉਸ ਰੈਣ ਸਬਾਈ 'ਚ ਹਾਜ਼ਰੀ ਭਰ ਲੂੰਗਾ। ਤੇ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਅਰਦਾਸ ਕਰਿਓ ਕਿ ਆਹ ਜਿਹੜੀਆਂ ਗੱਲਾਂ ਕਹਿੰਦੇ ਆ ਇਹ ਹਿਰਦੇ ਵਿੱਚ ਵੀ ਵਸ ਜਾਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਿੱਖ ਪੰਥ ਦੀ ਚੁਣੀ ਹੋਈ ਪ੍ਰਤੀਨਿਧ ਸੰਸਥਾ ਸਿੱਖ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੀ ਸਤਿਕਾਰਯੋਗ ਐਡਵੋਕੇਟ ਸਰਦਾਰ, ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ ਸ਼੍ਰੀਮਾਨ ਸੰਤ ਬਾਬਾ ਖੜਕ ਸਿੰਘ ਜੀ ਅਤੇ ਸ਼੍ਰੀਮਾਨ ਸੰਤ ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟਾ ਕੀਤੇ ਹਨ। ਪ੍ਰਧਾਨ ਸਾਹਿਬ ਜੀ ਦਾ ਸਾਡੇ ਅਤੀ ਸਨਮਾਨਯੋਗ ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਬਹੁਤ ਬਹੁਤ ਧੰਨਵਾਦ। ਸਾਧ ਸੰਗਤ, ਸਾਡੇ ਵਿੱਚ ਬਹੁਤ ਹੀ ਸਤਿਕਾਰਤ ਸ਼ਖਸੀਅਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵਜੋਂ ਸ਼ਾਨਦਾਰ ਸੇਵਾਵਾਂ ਨਿਭਾਉਣ ਵਾਲੇ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਪੁੱਜੇ ਹਨ। ਹੁਣ ਆਪ ਜੀ ਸੰਗਤਾਂ ਦੇ ਨਾਲ ਸਿੰਘ ਸਾਹਿਬ ਜੀ ਵਿਚਾਰਾਂ ਦੀ ਸਾਂਝ ਕਰਨਗੇ। ਆਓ ਬੜੇ ਹੀ ਪਿਆਰ ਨਾਲ ਸ਼ਰਵਣ ਕਰੀਏ। ਸ਼ਰਵਣ ਕਰਵਾ ਰਹੇ ਹਨ ਅਤੀ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਆਪ ਜੀ ਸੰਗਤਾਂ ਦੇ ਸਨਮੁਖ ਹੋ ਰਹੇ ਹਨ। ਬੜੇ ਹੀ ਪਿਆਰ ਨਾਲ ਸਿੰਘ ਸਾਹਿਬ ਜੀ ਨੂੰ ਆਪਾਂ ਸ਼ਰਵਣ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਮਰਨ ਸੋਈ ਪੁਰਖ ਅਚਲ ਅਬਿਨਾਸੀ, ਜਿਸ ਸਿਮਰਤ ਦੁਰਮਤ ਮਲ ਨਾਸੀ। ਸਤਿਗੁਰ ਚਰਨ ਕਵਲ ਗੁਰ ਅਰਜੁਨ ਗੁਣ ਸਹਿਜ ਵਿਚਾਰੰ। ਗੁਰ ਰਾਮਦਾਸ ਘਰ ਕੀਓ ਪ੍ਰਗਾਸਾ, ਸਗਲ ਮਨੋਰਥ ਪੂਰੀ ਆਸਾ। ਤੈ ਜਨਮਤ ਗੁਰਮਤ ਬ੍ਰਹਮ ਪਛਾਣਿਓ, ਕਲ ਜੋੜ ਕਰ ਸੋ ਜਸ ਵਖਾਣਿਓ। ਸ਼ਹੀਦਾਂ ਦੇ ਸਰਤਾਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਰਚਨਹਾਰੇ, ਬਾਣੀ ਕੇ ਬਹੁਤ।
ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਔਰ ਸੇਵਾ ਦੇ ਪੁੰਜ, ਨਿਮਰਤਾ ਦੇ ਪੁੰਜ, ਬ੍ਰਹਮ ਗਿਆਨੀ ਸੱਚਖੰਡ ਵਾਸੀ ਸੰਤ ਬਾਬਾ ਖੜਕ ਸਿੰਘ ਜੀ ਹੋਰਾਂ ਦੀ ਮਿੱਠੀ ਪਿਆਰੀ ਯਾਦ ਗੁਰਦੁਆਰਾ ਸਿਮਰਨਸਰ ਸਾਹਿਬ ਜੀ ਵਿਖੇ ਮਨਾ ਰਹੇ ਗੁਰੂ ਰੂਪ ਗੁਰੂ ਸਾਹਿਬ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤ ਅਦਬ ਸਤਿਕਾਰ ਸਹਿਤ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਦਿਨ ਹੈ ਕਿ ਅੱਜ ਦੇ ਦਿਨ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਸ਼ਹਾਦਤ ਲਾਹੌਰ ਵਿੱਚ ਹੋਈ। ਸਤਿਗੁਰੂ ਸ਼ਹੀਦਾਂ ਦੇ ਸਰਤਾਜ ਕਿਉਂ ਨੇ? ਸਤਿਗੁਰੂ ਸ਼ਹੀਦਾਂ ਦੇ ਸਰਤਾਜ ਇਸ ਕਰਕੇ ਨੇ ਕਿਉਂਕਿ ਸਤਿਗੁਰਾਂ ਕੋਲ ਆਪਣੀ ਜਾਨ ਬਚਾਉਣ ਦੇ ਕਈ ਰਸਤੇ ਸਨ। ਜੇਕਰ ਆਪਾਂ ਥੋੜ੍ਹਾ ਜਿਹਾ ਪਿੱਛੇ ਇਤਿਹਾਸ ਵੱਲ ਝਾਤੀ ਮਾਰੀਏ ਤੇ ਗੁਰੂ ਅਮਰਦਾਸ ਜੀ ਮਹਾਰਾਜ ਤੋਂ ਹੀ ਇਹ ਗੱਲ ਸ਼ੁਰੂ ਹੋ ਗਈ ਸੀ, ਕਿਉਂਕਿ ਸਤਿਗੁਰਾਂ ਨੇ ਇੱਕ ਨਿਰਮਲ ਪੰਥ ਨੂੰ ਪ੍ਰਗਟ ਕੀਤਾ, ਨਿਰਮਲ ਪੰਥ ਚਲਾਇਆ। ਪਰ ਵਕਤ ਦੀ ਹਕੂਮਤ, ਵਕਤ ਦੇ ਪੰਡਤ ਮੁਲਾਣੇ ਇਹ ਕਹਿੰਦੇ ਸਨ ਕਿ ਇਹ ਠੱਗੀ ਦੀ ਦੁਕਾਨ ਹੈ। ਔਰ ਲਿਖਿਆ ਮਿਲਦਾ ਹੈ ਤੁਜ਼ਕੇ ਜਹਾਂਗੀਰੀ ਵਿੱਚ ਵੀ ਜਹਾਂਗੀਰ ਲਿਖਦਾ ਹੈ ਕਿ ਠੱਗੀ ਦੀ ਦੁਕਾਨ ਦਰਿਆ ਬਿਆਸ ਦੇ ਕੰਢੇ ਗੋਇੰਦਵਾਲ ਵਿੱਚ ਚੱਲਦੀ, ਮੇਰਾ ਕਦੋਂ ਵੱਸ ਚੱਲੇ ਮੈਂ ਇਸ ਠੱਗੀ ਦੀ ਦੁਕਾਨ ਨੂੰ ਬੰਦ ਕਰ ਦੇਵਾਂ। ਹੋਰ ਵੀ ਕਈ ਕਾਰਨ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਵੇਲੇ ਹੀ ਪ੍ਰਿਥੀ ਚੰਦ